ਧਰਤੀ ਦਾ। ਆਹ ਦੇਖਾਂਗੇ, ਪਹਿਲਾ ਕੈਂਠਾ ਜਿੱਤਿਆ ਪੰਜ ਜੱਫੇ ਲਾ ਕੇ। ਹੁਣ ਬੱਲੇ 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 ਬੱਲੇ, ਆਹ ਦੇਖੋ ਸੁੱਖਾ ਸੁੱਖਾ। ਨੰਬਰ ਦਾ ਸ਼ਾਨਦਾਰ ਵਾਧਾ ਕਰ ਗਿਆ। ਆਓ ਨਕੋਦਰ ਵਾਲਾ ਨੂਰ ਮਹਿਰੀਆ ਕਬੱਡੀ ਪਾ ਰਿਹਾ ਸੰਧੂਆ।
ਇਹ ਮੁੰਡੇ ਨੇ ਥਾਪੀ ਮਾਰੀ ਆ ਪੱਟਾਂ ਤੇ, ਖੜਕਾ ਹੋਇਆ ਕਿ ਛੱਡਦੇ ਛੋਟਿਆ ਵੀਰਿਆ, ਉਹ ਕਰਨੀ ਰੀਸ ਸ਼ਰਾਬੀਆਂ ਦੀ। ਆਹ ਵੇਖ ਪਟਾਕੇ ਪੈਂਦੇ, ਹੋ DTO ਦਾ ਨਾਕਾ ਨਾਕਾ ਨਾਕਾ, ਹੋ DTO ਦਾ ਨਾਕਾ ਨਾਕਾ ਨਾਕਾ। ਕਾਪੀ ਚੈੱਕ ਕੀਤੀ, ਆਓ ਕਹਿੰਦੇ ਪ੍ਰਦੂਸ਼ਣ ਵਾਲੇ ਕਾਗਜ਼ ਚੈੱਕ ਕੀਤੇ, ਆਓ ਕਹਿੰਦਾ ਬੈਲਟ ਨਹੀਂ ਲੱਗੀ ਹੋਈ, ਚਲਾਨ ਕੱਟਣਾ ਪੈਣਾ। ਹੋ DTO ਦਾ ਨਾਕਾ, ਹੋ DTO ਦਾ ਨਾਕਾ, ਹੋ DTO ਦਾ ਨਾਕਾ, ਹੋ DTO ਦਾ ਨਾਕਾ ਕਰ ਗਿਆ ਬਾਕਾ। ਅਰਸ਼ ਮੇਰੇ ਵੀਰੋ Chohla Sahib ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਛੇੜ ਪਾਣੀ ਉਹ ਜੱਫਾ ਲੱਗ ਗਿਆ, ਬਦਲਾ ਲਵਾਂਗੇ ਕਿ ਕਾਲੇ ਪਾਣੀਓਂ ਮੌੜ ਨੂੰ ਖੱਤ ਕਿਸਨੇ ਪਾਇਆ, ਬਦਲਾ ਲੈ ਲਈ ਆਉਣਿਆ ਜੇ ਮਾਂ ਦਾ ਜਾਇਆ। ਪਰਲੇ ਪਾਸੇ ਮਨੀ ਹੈ, ਆਓ ਮਾਂ ਖੇਡ ਕਬੱਡੀ ਦੇ ਵੱਡੇ ਮੱਲ ਰਾਜੂ ਵਰਗੇ, ਲੰਬੜ ਵਰਗੇ। ਆਓ DTO ਓਏ ਛੇੜ ਓਏ ਮੁੰਡੇ ਨੂੰ, DTO ਛੇੜ ਓਏ ਮੁੰਡੇ ਨੂੰ, DTO ਛੇੜ ਓਏ ਮੁੰਡੇ ਨੂੰ। ਕੌਡੀ ਚ DTO ਕਹਿੰਦੇ ਆ, ਆਹ ਮੁੰਡੇ ਨੂੰ ਕਹਿੰਦੇ Chohla Sahib ਦੀ ਦਰਜਾ ਅਰਸ਼ ਹੈ। ਤੇ ਦੂਜੇ ਪਾਸੇ ਨਬੂ ਚੀਮਾ, ਉਹ DTO ਛੇੜ ਓਏ ਮੁੰਡੇ ਨੂੰ, ਉਹ DTO ਛੇੜ ਓਏ ਮੁੰਡੇ ਨੂੰ। ਉਹ ਬੱਲੇ ਬੱਲੇ ਹੋ ਗਈ ਮਿੱਤਰੋ ਕਿ ਬਾਬਾ ਗੇਰ ਗੱਡੀ ਦਾ ਅੜ ਗਿਆ, ਧੱਕਾ ਲਾਉਂਦੀ ਦਾ ਸਾਹ ਚੜ ਗਿਆ, ਮਾਰ ਦੋ ਤਾੜੀ ਕੱਟ ਕੇ। ਆਓ ਜੱਫਾ ਪ੍ਰੀਤਮ ਸਿੰਘ ਜੀ ਬੈਣੀਵਾਲ ਸਾਹਿਬ।
ਕਾਕਾ ਸਮਾਧ ਭਾਈ ਵਾਲਾ ਸੰਧੂਆ।
ਆਓ ਕਹਿੰਦੇ ਸਮਾਧ ਭਾਈ ਵਾਲਾ ਕਾਕਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਆਓ ਮਨੀਆ ਦਿਆਲਪੁਰੀਆ, ਆਓ ਵੇਖਾਂਗੇ ਇੱਕ ਪਾਸੇ DTO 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 DTO. ਉਹ ਬੱਲੇ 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 ਕਿ ਉੱਚੀ ਕੰਧ ਟੱਪਿਆ ਨਾ ਜਾਵੇ ਓਏ ਕੁੱਤੀਆਂ ਭੌਂਕਦੀਆਂ। ਆਓ ਤੁਹਾਡੇ ਸਾਹਮਣੇ ਨੰਬਰ ਜਿਹੜਾ ਜਾਫੀ ਦਾ DTO ਦਾ
ਪਾ ਰਿਹਾ ਉਧਰ ਸਾਡਾ ਰਣਜੀਤ ਸਿੰਘ ਔਰ ਗੁਰਜੰਟ ਸਿੰਘ ਜੀ ਪ੍ਰਧਾਨ ਬਲਬੇੜੇ ਵਾਲੇ, ਸੁਖਵੀਰ ਬਾਈ, ਹਰਮਿੰਦਰ ਕੋਚ, ਹਰਮਿੰਦਰ ਸਿੰਘ, ਹਰਮੇਸ਼ ਰੋਦਾ ਤੇ ਗੁਰਦਿੱਤ ਸਿੰਘ ਉਹਨਾਂ ਵੱਲੋਂ ਸੰਧੂ ਭਰਾਵਾਂ ਦਾ ਸੋਨੇ ਦੀਆਂ ਮੁੰਦੀਆਂ ਦੇ ਨਾਲ ਅੱਜ ਵੱਡਾ ਸਨਮਾਨ ਕੀਤਾ ਜਾਊ। ਬਹੁਤ ਬਹੁਤ ਧੰਨਵਾਦ ਹਰਮੇਸ਼ ਰੋਂਦੇ ਦੇ।
ਸਾਹਿਬ ਦੀ ਧਰਤੀ ਦਾ ਅਰਸ਼ ਹੈ ਤੇ ਮੱਲੀਆਂ ਵਾਲੇ ਲੰਬੜ ਵਰਗੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ ਸਮਾਂ ਦੱਸੂਗਾ। ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਕਬੱਡੀ, ਉਹ ਕਬੱਡੀ, ਉਹ DTO, ਉਹ ਕਾਲਾ, ਉਹ DTO ਸ਼ਕਤੀਮਾਨ ਕਹਿੰਦਾ ਕਿ ਨੰਬਰ ਆਓ DTO ਦਾ, ਆਓ ਜੰਗ ਕਬੱਡੀ ਕਲੱਬ ਦਾ ਸਵਰਨਿਆ।
ਕਿ ਕਿਹਨੇ ਕੌਡੀ ਜਿੱਤੀ ਅੱਜ, ਕੌਡੀ ਕਿਹਨੇ ਹਰੀ ਆ, ਪਤਾ ਲੱਗ ਜੂ ਮੈਦਾਨੇ। ਅੱਜ ਗੁੱਡੀ ਕਿਹਦੀ ਚੜੀ ਐ, ਉਹ ਸੰਧੂ ਕਿਹਨੇ ਕਿਉਂ ਖਾਧਾ, ਕਿਹੜਾ ਜ਼ੋਰ ਵਿੱਚ ਭਾਰਾ। ਆਜਾ ਖੇਡ ਲੈ ਕਬੱਡੀ।
ਉਹ ਪਤਾ ਲੱਗ ਜੂਗਾ ਸਾਰਾ, ਆਜਾ ਖੇਡ ਲਾ ਕਬੱਡੀ, ਪਤਾ ਲੱਗ ਜੂਗਾ ਸਾਰਾ। ਸਾਹਮਣੇ ਕਬੱਡੀ ਪਾਉਣ ਦੇ ਲਈ ਆਓ ਵੇਖਾਂਗੇ ਇੱਕ ਪਾਸੇ DTO ਨਾਕਾ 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 ਨਾਕਾ, ਆਓ ਬਾਕਾ, ਆਓ ਜੱਫਾ, ਆਓ DTO ਨੇ ਕੱਟ ਦਾ ਚਲਾਨ ਉਹ ਸੰਧੂ
ਵਾਲਾ ਕਹਿੰਦਾ ਮੇਰੇ ਵੀ ਉਹ ਸ਼ਾਂਤ ਦਾ ਸਰੀਰ ਹੈ, ਆਓ ਕਹਿਰਾ ਜਿਹਾ ਸਰੀਰ ਹੈ, ਪਰ ਆਹ ਮੁੰਡੇ ਨੇ ਵੀ ਅੱਜ ਕਬੱਡੀਆਂ ਪਾ ਕੇ ਲੋਕਾਂ ਦਾ ਪ੍ਰੋਫੈਸਰ ਸਾਹਿਬ ਚਿੱਤ ਖੁਸ਼ ਕਰਤਾ। ਆਹ ਪਤਲੀ ਪਿੰਡ ਹੈ, ਜ਼ਿਲ੍ਹੇ ਮੋਗੇ ਦੀ ਧਰਤੀ ਹੈ। ਇੱਕ ਬੰਨੇ ਬਾਬੇ ਕਪੂਰ ਸਿੰਘ ਸੰਧੂ ਦਾ ਪੋਤਾ DTO ਖੇਡ ਕਬੱਡੀ ਦਾ ਦੇਖੋ, DTO ਚੌਥਾ ਚੌਥਾ ਆ ਚੌਥਾ।
ਕੈਂਠਾ, ਕੈਂਠਾ ਆਪਣੇ ਕਬਜ਼ੇ 'ਚ ਕਰਨ ਲੱਗਿਆ ਮੁੰਡਾ, ਕੈਂਠਾ ਆਪਣੇ ਕਬਜ਼ੇ 'ਚ ਕਰਨ ਲੱਗਿਆ। ਤੇ ਦੋ ਹੋ ਗਿਆ DTO, ਇੱਕ ਬਾਕੀ ਆ ਉਹ ਕੈਂਠੇ ਵਾਲਾ, ਆਓ ਅਰਸ਼ ਓਏ, ਇੱਕ ਬਾਕੀ ਆ ਸੰਧੂਆ, ਇੱਕ ਬਾਕੀ ਆ। ਹੁਣ ਸੋਨੇ ਦੇ ਕੈਂਠੇ ਨੂੰ ਟੁੱਟ ਕੇ ਪਿਆ ਉਹ ਮੁੰਡਾ, ਕੈਂਠਾ ਚੱਕ ਚੱਕ ਵੇਖਦਾ ਕਿ ਕਿੰਨਾ ਕੁ ਭਾਰ ਹੈ ਹਰਮੇਸ਼ ਰੋਡੇਰਾਂ ਦਾ, ਉਹ ਦੁਬਈ ਯੂਨਰ ਵਾਲਾ ਦਾ ਕੈਂਠਾ। ਆਹ ਵੇਖੋ DTO, ਆਹ ਵੇਖੋ DTO, ਉਹ ਕੈਂਠਾ ਖਿੱਚ ਕੇ ਲੱਗਿਆ, ਉਹ ਕੈਂਠਾ ਗਲ ਚ ਪਾਉਣ ਲੱਗਿਆ, ਉਹ ਕੈਂਠਾ ਸ਼ੀਸ਼ੇ ਮੂਹਰੇ ਖੜ ਕੇ ਦੇਖਦਾ ਕਿ ਕਿੰਨਾ ਕੁ ਸੋਹਣਾ ਲੱਗਦਾ ਓਏ। ਕੈਂਠਾ ਗਲ ਚ ਪਾ ਕੇ ਸ਼ੀਸ਼ੇ ਮੂਹਰੇ ਖੜ ਕੇ ਦੇਖਦਾ ਕਿ ਕਿੰਨਾ ਕੁ ਸੋਹਣਾ ਲੱਗਦਾ। ਦੇ ਦਿਓ ਕੈਂਠਾ ਵੇ DTO ਨੇ ਪੰਜਵਾਂ ਠੋਕਾ।
ਮੂਰੇ ਵਾਲਿਓ ਪੰਜ ਜੱਫੇ ਲਾਤੇ DTO ਨੇ। ਕੈਂਠੇ ਵਾਲੇ ਜਿਹਨੂੰ ਜਿਹਨੂੰ ਚੰਗਾ ਲੱਗਾ ਕਿ ਤਾੜੀ ਜ਼ਰੂਰ ਮਾਰ ਦਿਓ ਕਬੱਡੀ ਦੇ DTO ਦੇ ਲਈ। ਇਹ Chohla Sahib ਦੀ ਧਰਤੀ ਦਾ ਸੁਖਮਨ ਅਰਸ਼ ਹੈ, ਸੁਖਮਨ ਦਾ ਵੀਰ ਹੈ, ਸਰਦਾਰ ਕਪੂਰ ਸਿੰਘ ਸੰਧੂ ਦਾ ਪੁੱਤ।
ਮਗਾ ਤੇ ਸ਼ੇਰ ਕਹਾਣੀ ਸੌ ਡਾਲਰ ਗੁਰਪ੍ਰੀਤ ਸ਼ੋਕਰ ਜੀ ਉਹਨਾਂ ਵੱਲੋਂ ਜਲਾਲਪੁਰੀਏ ਪਾਲੇ ਨੂੰ ਵੱਡੇ ਮਾਣ ਵੱਡੇ ਸਤਿਕਾਰ ਦਿੱਤੇ ਗਏ ਨੇ। ਸਰ ਨੇ ਆ ਜਾਓ ਉੱਥੇ।
ਆਓ ਸਾਹਮਣੇ ਸੁੱਖਾ ਮੱਗਾ ਮੇਰੇ ਵੀ ਉਸ ਸਮੇਂ ਖੇਡ ਮੈਦਾਨ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਜਾਫੀ ਹੈ ਔਰ DTO ਆ ਕਹਿੰਦੇ Chohla Sahib ਦੀ ਧਰਤੀ ਦਾ। ਆਓ ਦੇਖਾਂਗੇ ਪਹਿਲਾ ਕੈਂਠਾ ਜਿੱਤਿਆ ਪੰਜ ਜੱਫੇ ਲਾ ਕੇ। ਹੁਣ ਬੱਲੇ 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 ਬੱਲੇ, ਆਹ ਦੇਖੋ
ਕੱਟਤਾ ਕੱਟਤਾ ਇਹ ਕੱਟਤਾ ਇਹ ਕੱਟਦਾ ਚਲਾਨ ਓਏ ਸੰਧੂਆ, ਆਓ ਕੱਟਦਾ ਚਲਾਨ।
ਸੁੱਖਾ ਸੁੱਖਾ ਆ ਕਬੱਡੀ ਆ
ਇਹ ਆ DTO ਤੁਹਾਡੇ ਸਾਹਮਣੇ ਬੱਲੇ ਬੱਲੇ ਕਰਵਾ ਗਿਆ ਸਵਰਨ।
ਆ, ਕਿਉਂਕਿ ਖੇਡ ਕਬੱਡੀ ਹੈ, ਬਹੁਤ ਜ਼ੋਰ ਲੱਗਦਾ ਮੇਰੇ ਮਿੱਤਰੋ। ਧੰਨਵਾਦ ਆ ਗੁਰਵੀਰ ਧਾਲੀਵਾਲ ਵੀ ਅੱਜ ਨਹੀਂ ਪੁੱਜ ਸਕਿਆ, ਆਨੰਦ ਮਾਣਦਾ। ਜੰਗ ਕਬੱਡੀ ਕਲੱਬ ਵਾਲੇ ਧੰਨਵਾਦ ਕਰਦੇ ਆ। ਲਓ ਸਾਹਮਣੇ ਸੁੱਖਾ ਮੱਗਾ ਇਸ ਸਮੇਂ ਕਬੱਡੀ ਪਾ ਰਿਹਾ DTO ਖੇਡ ਕਬੱਡੀ ਦਾ। ਤਿੰਨ ਜੱਫੇ ਜਿਹੜਾ ਪਹਿਲਾ ਲਾ ਗਿਆ ਪੰਜ ਵਾਲਾ ਪੰਜ ਸੌ ਡਾਲਰ ਦਿੱਤਾ ਜਾਊ।
ਇਹ ਪਾਸੇ ਜੱਗਾ ਕੋਟੇ ਵਾਲਾ ਸੰਧੂਆ, ਜੱਗਾ ਕੋਟੇ ਵਾਲਾ ਤੇ ਦੂਜੇ ਪਾਸੇ ਅਰਸ਼ ਚੋਲਾ ਸਾਹਿਬ ਦੀ ਧਰਤੀ ਦਾ ਕੌਡੀ ਦਾ DTO ਹੋ ਜੱਫਾ ਲਾ ਕੇ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਕੈਲਰਮ ਦੀ ਧਰਤੀ ਦੇ ਰਵੀ ਨੇ ਫੇਰ ਧਾਵਾ ਬੋਲ ਦਿੱਤਾ ਜਲਾਲਪੁਰੀਏ।
ਅਰਸ਼ ਓਏ ਆਓ ਪੁੱਤਰਾ, Chohla Sahib ਦੀ ਪਵਿੱਤਰ ਧਰਤੀ ਦਾ ਅਰਸ਼।
ਜਿਹਨੂੰ ਪ੍ਰਮਾਤਮਾ ਨੇ ਪੁੱਤਰ ਬਖਸ਼ਿਆ ਅੱਗੇ ਉਹ ਵੀ ਜਿਹੜਾ ਹੈ ਸੁਖਮਨ ਦੀਆਂ ਕਮੀਆਂ ਇਹ ਪੂਰੀਆਂ ਕਰ ਰਿਹਾ ਹੈ ਔਰ ਦੋਹਾਂ ਦੇ ਪੰਜ ਜੱਫੇ ਲਾ ਕੇ ਇਹ ਨੌਜਵਾਨ ਜਿਹੜਾ ਹੈ ਇੱਕ ਮੈਚ ਵਿੱਚ, ਕਿਉਂਕਿ ਐਲਾਨ ਕੀਤਾ ਸੀਗਾ ਵੀ ਜਿਹੜਾ ਪੰਜ ਜੱਫੇ ਲਾਊਗਾ ਉਹਨੂੰ ਕੈਂਠੇ ਦੇ ਨਾਲ ਮਾਨ ਸਨਮਾਨ ਦਿੱਤਾ ਜਾਊਗਾ। ਉਧਰ ਪ੍ਰਦੀਪ ਵੀ ਸਾਡਾ ਡਬਈ ਜੁਐਲਰ ਵਾਲਾ ਖੁਸ਼ ਹੈ ਕਿ ਸਾਨੂੰ ਮਲਡੂਰੇ ਵਾਲਿਆਂ ਨੇ ਬੜਾ ਮਾਣ ਦਿੱਤਾ ਹੈ। ਅੱਜ ਮਲਡੂਰੇ ਦੇ ਵਿੱਚ ਵੀ ਇਹ ਜਿਹੜੇ ਕੈਂਠੇ ਮੁੰਦੀਆਂ ਬਹੁਤ ਵੱਡੇ ਮਾਨ ਸਨਮਾਨ। ਪਰਿਆ ਦੇ ਵਿੱਚ ਤੇ ਕਹਿੰਦੇ ਹੁੰਦੇ, ਸਿਆਣੇ ਕਹਿੰਦੇ ਹੁੰਦੇ ਵੀ ਇੱਕ ਰੁਪਈਆ ਵੀ ਜਿਹੜਾ ਬਹੁਤ ਵੱਡੀ ਗੱਲ ਹੁੰਦੀ ਹੈ। ਪਰਿਆ ਦੇ ਵਿੱਚ ਤਾਂ ਕੋਈ ਬਜ਼ੁਰਗ ਉੱਠ ਕੇ ਕਹਿੰਦੇ ਥਾਪੀ ਦੇ ਦਿਓ, ਬਹੁਤ ਵੱਡੀ ਗੱਲ ਹੁੰਦੀ ਹੈ। ਇਹ ਹੈ ਸਾਡੀ ਖੇਡ ਕਬੱਡੀ ਦਾ ਮਾਣ ਔਰ ਵੱਡਾ ਮੱਲ ਹੈ ਸਾਡੀ ਖੇਡ ਕਬੱਡੀ ਦਾ। ਔਰ ਅਰਸ਼, ਛੋਟੇ ਮੱਲ ਦਾ ਨਾਮ ਵੀ ਸਾਰਿਆਂ ਨੂੰ ਆਪਣੇ ਮੂੰਹੋਂ ਦੱਸ।
ਸੁਖਮਨਦੀਪ ਸਿੰਘ।
ਹਾਂ, ਸੁਖਮਨਦੀਪ ਸਿੰਘ। ਜਦੋਂ ਮੈਂ ਬੇਰਕਲਾ ਲੁਧਿਆਣੇ ਗਿਆ, ਕਹਿੰਦੇ ਅਰਸ਼ ਨੂੰ ਹੁਣ ਕਿਵੇਂ ਜਾਣਿਆ ਜਾਊਗਾ? ਮੈਂ ਕਿਹਾ ਵੀ ਸੁਖਮਨ ਦਾ ਨਾਮ ਪਹਿਲਾਂ ਆਊਗਾ, ਸੁਖਮਨ ਅਰਸ਼। ਹਾਂਜੀ।